ਜੀ ਰਾਹਦਾਰੀ ਦੀ ਪਰਚੀ ਹੈ, ਰਸਤਾ ਬਣਾ ਕੇ ਨਹੀਂ ਦਿੰਦੇਗੇ ਤੇ ਮੈਂ ਰੇਤਾ ਭਰ ਕੇ ਲੈ ਕੇ ਆਇਆ ਐਸਕੇ ਕ੍ਰੈਸ਼ਰ ਤੋਂ। 500 ਰੁਪਏ ਦੀ ਜੀ।
500 ਰੁਪਏ ਦੋ ਪਰਚੀਆਂ ਇੱਕ?
ਇਹ 250-250 ਦੀ ਜੀ।
ਠੀਕ ਆ।
ਆਂਹਦੇ ਰਾਹਦਾਰੀ ਕਟਾਓ। ਹਾਂ, 500 ਲੈਂਦੇ ਆ, ਦੋ ਪਰਚੀਆਂ ਕੱਟਦੇ। ਆਪਦੀ ਬਣਾਈ ਹੈ ਤਾਂ ਗੁਟਕਾ ਪਰਚੀ। ਪਹਿਲਾਂ ਵੀ ਲੈਂਦੇ ਸੀਗੇ, ਪਹਿਲਾਂ ਇੱਥੇ ਹੁੰਦੇ ਸੀ, ਆ ਜਿਹੜਾ ਉਰਾਂ ਹੈਗੇ ਆ। ਇਹ 2009 ਤੋਂ ਹੀ ਚੱਲੀ ਜਾਂਦਾ ਕੰਮ ਇਹ। ਪਹਿਲਾਂ 100 ਲੱਗਦੀ ਸੀ।
ਹਰ ਫੇਰੇ ਤੇ ਲੈਂਦੇ ਕਿ ਇੱਕ?
ਹਰ ਫੇਰੇ ਤੇ।
ਪਰਚੀ ਪਤਾ ਨਹੀਂ ਕਾਹਦੀ, 200 ਤੋਂ 400 ਰੁਪਇਆ ਲੈ ਲੈਂਦੇ ਸਾਡੇ ਕੋਲ।
ਹਰ ਫੇਰੇ ਦਾ ਕੀ ਇੱਕ?
ਹਰ ਫੇਰੇ ਦਾ, ਜਿੰਨੇ ਫੇਰੇ ਆਵਾਂਗੇ ਓਨੇ ਫੇਰੇ 400-400।
ਤੇ ਇਹ ਤਾਂ ਬੰਦ ਵੀ ਪਿੱਛੇ ਹੀ ਬੰਦ ਕੀਤੀ ਗਈ ਸੀ ਫਿਰ?
ਬੰਦ ਕੀਤੀ, ਫੇਰ ਡੈ ਪੈਂਦੇ, ਲਾ ਦਿੰਦੇ ਆ। ਬੰਦ ਕਰਦੇ ਨਹੀਂ ਨਾ ਚੰਗੀ ਤਰ੍ਹਾਂ।
ਲਾਗੇ ਨਾਕਾ ਪੁਲਿਸ ਦਾ ਲਾਗੇ?
ਹਾਂਜੀ।
ਲਾਗੇ ਪੁਲਿਸ ਦਾ ਨਾਕਾ ਹੈਗਾ, ਉਸ ਤੋਂ ਬਾਵਜੂਦ?
ਇਹ ਹੁਣ ਇਹਨਾਂ ਨੂੰ ਪਤਾ ਹੈਗਾ ਕੀ ਕਰਦੇ ਆ ਜੀ।
ਸਿੰਘ ਜੀ।
ਲਖਵੀਰ ਜੀ, ਕੀ ਕੰਮ ਕਰਦੇ ਹੋ ਤੇ ਇੱਥੇ ਕਿਹੜੀ ਪਰਚੀ ਤੁਹਾਡੇ ਕੋਲ ਹੈ?
ਡਰਾਈਵਰੀ ਕਰਦੇ ਆ, ਆਹ ਪਰਚੀ ਰਾਹਦਾਰੀ ਦੀ।
ਕੀ ਕਹਿੰਦੇ ਆ?
ਆਂਹਦੇ ਰਾਹਦਾਰੀ ਕਟਾਓ। ਹਾਂ, 500 ਲੈਂਦੇ ਆ, ਦੋ ਪਰਚੀਆਂ ਕੱਟਦੇ।
ਠੀਕ ਹੈ, ਤੇ ਇਹਦੇ 'ਚ ਕੋਈ ਲਿਖਿਆ ਨਹੀਂ, ਕੋਈ ਸਰਕਾਰੀ ਮੋਹਰ ਨਹੀਂ, ਕੋਈ ਕੁਝ ਨਹੀਂ ਹੈਗਾ?
ਕੁਛ ਨਹੀਂ ਕਹਿੰਦੇ, ਆਪਦੀ ਬਣਾਈ ਹੈ ਤਾਂ ਗੁਟਕਾ ਪਰਚੀ।
ਕਿੰਨੀ ਦੇਰ ਤੋਂ ਲੈਂਦੇ ਆਏ?
ਇਹ ਪਹਿਲਾਂ ਵੀ ਲੈਂਦੇ ਸੀਗੇ, ਪਹਿਲਾਂ ਇੱਥੇ ਹੁੰਦੇ ਸੀ, ਆ ਜਿਹੜਾ ਉਰਾਂ ਹੈਗੇ ਆ। ਇਹ 2009 ਤੋਂ ਹੀ ਚੱਲੀ ਜਾਂਦਾ ਕੰਮ ਇਹ। ਪਹਿਲਾਂ 100 ਲੱਗਦੀ ਸੀ।
ਹਰ ਫੇਰੇ ਤੇ ਲੈਂਦੇ ਕਿ ਇੱਕ?
ਹਰ ਫੇਰੇ ਤੇ।
ਜਿੰਨੇ ਫੇਰੇ ਲਾਓਗੇ ਓਨੇ
ਓਨੇ ਪਰਚੀ।
ਤੇ ਕਿੱਥੋਂ ਆਏ ਤੁਸੀਂ ਤੇ ਕੀ ਦਿੱਕਤ ਆਉਂਦੀ ਹੈ?
ਦਿੱਕਤ ਇਹੀ ਹੈ ਜੀ, ਆ ਪਰਚੀ ਕੱਟਦੇ ਜਿਹੜੀ ਨਜਾਇਜ਼।
ਕਿੰਨੇ ਦੀ ਪਰਚੀ ਹੈਗੀ ਆ?
ਇਹ 500 ਰੁਪਏ ਦੀ ਹੈ ਜੀ।
ਇਹ ਇੱਕ ਗੇੜੇ ਦੀ ਹੈ ਕਿ ਜਿੰਨੇ ਗੇੜੇ
ਨਹੀਂ ਨਹੀਂ, ਇੱਕ ਗੇੜੇ ਦੀ ਆ, 250-250 ਰੁਪਏ ਦੀ ਪਰਚੀ।
ਕਿੱਥੋਂ ਆਉਂਦੇ ਪਏ ਹੋ, ਕਿੰਨੀ ਦੇਰ ਤੋਂ ਆਉਂਦੇ ਪਏ ਹੋ?
ਅਸੀਂ ਤਾਂ ਪਰਮਾਨੈਂਟ ਹੀ ਚੱਲ ਰਹੇ ਆ ਜੀ।
ਜਿੰਨੇ ਫੇਰੇ ਲਾਉਂਦੇ ਹੋ ਓਨੇ ਦੀ ਪਰਚੀ?
ਓਨੇ ਦੀ, ਓਨੇ ਦੀ, ਓਨੇ ਦੀ।
ਤੇ ਇਹ ਬੰਦ ਵੀ ਹੋਈ ਸੀ ਪਿੱਛੇ ਜਿਹੇ ਪਰਚੀ?
ਨਹੀਂ, ਬੰਦ ਬੁੰਦ ਨਹੀਂ ਹੋਈ ਵੀਰੇ। ਹਾਂਜੀ, ਬੰਦ ਬੁੰਦ ਕੋਈ ਨਹੀਂ ਹੋਈ ਹੈ, ਬਸ ਨਜਾਇਜ਼ ਹੀ ਲੈ ਰਹੇ ਪਏ।
ਕਿਹੜੀ ਜਗ੍ਹਾ ਤੋਂ ਲੈਂਦੇ ਹੋ ਮਾਲ ਤੁਸੀਂ? ਕਿੱਥੋਂ ਪਰਚੀ ਕਿੱਥੋਂ ਲੈਂਦੇ ਹੋ? ਕਿਹੜੀ ਜਗ੍ਹਾ?
ਇਹ ਆ ਰਸਤੇ 'ਚ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਸਰਕਾਰਾਂ ਤਾਂ ਕਹਿੰਦੀ ਆ ਵੀ?
ਸਰਕਾਰਾਂ ਕਹਿੰਦੀਆਂ ਬਸ ਆਹੀ ਆ ਵੀ ਪਰਚੀ ਬੰਦ ਹੋਣੀ ਚਾਹੀਦੀ ਹੈ।
ਕੋਈ ਕਹਿਣਾ ਚਾਹੁੰਦੇ ਹੋ?
ਬਸ ਇਹੋ ਹੀ ਕਹਿਣਾ ਵੀ ਆ ਬੰਦ ਕੀਤੀ ਜਾਵੇ ਜੀ, ਨਜਾਇਜ਼ ਹੈ, ਧੱਕਾ ਹੈ ਗੱਡੀਆਂ ਵਾਲਿਆਂ ਨਾਲ।
ਤੇ ਕਿਸ ਚੀਜ਼ ਦੀ ਪਰਚੀ ਹੈ?
ਇਹ ਜੀ ਰਾਹਦਾਰੀ ਦੀ ਪਰਚੀ ਹੈ, ਰਸਤਾ ਬਣਾ ਕੇ ਨਹੀਂ ਦਿੰਦੇਗੇ ਤੇ ਮੈਂ ਰੇਤਾ ਭਰ ਕੇ ਲੈ ਕੇ ਆਇਆ ਐਸਕੇ ਕ੍ਰੈਸ਼ਰ ਤੋਂ ਜੀ।
ਕਿੰਨੀ ਦੀ ਪਰਚੀ ਹੈ?
500 ਰੁਪਏ ਦੀ ਜੀ।
500 ਰੁਪਏ ਦੋ ਪਰਚੀਆਂ ਇੱਕ?
ਇਹ 250-250 ਦੀ ਜੀ।
ਠੀਕ ਆ।
ਹਾਂਜੀ।
ਤੇ ਕਿਹੜੀ ਜਗ੍ਹਾ?
ਆਵੇ ਬਸ ਨਾਲ ਹੀ ਹੈ ਜੀ, ਇੱਥੋਂ ਅੱਧਾ ਕੁ ਕਿਲੋਮੀਟਰ ਹੀ ਬੈਠੇ ਆ ਜੀ, ਅੰਦਰ ਬੈਠੇ ਉਹ।
ਪਹਿਲਾਂ ਬੰਦ ਸੀ ਯਾਰ। ਪਹਿਲੇ ਪਰਚੀ ਬੰਦ ਸੀ?
ਨਾ, ਬੰਦ ਨਹੀਂ ਹੈਗੀ। ਜਦੋਂ ਕੋਈ ਰੇਡ ਮਾਰ ਦਿੰਦਾ, ਭੱਜ ਜਾਂਦੇ, ਫਿਰ ਆ ਜਾਂਦੇ ਆ।
ਤੁਹਾਡੇ ਹਿਸਾਬ ਨਾਲ ਇਹ ਗੁੰਡਾ ਪਰਚੀ ਹੈ?
ਗੁੰਡਾ ਪਰਚੀ ਕਹਿ ਸਕਦੇ, ਜਦੋਂ ਗੱਡੀ ਖਰਾਬ ਹੋ ਜਾਂਦੀ ਉਦੋਂ ਪੈਸੇ ਲੱਗਦੇ, ਕੋਈ ਗੱਲ ਨਹੀਂ ਸੁਣਦਾਗਾ। ਜੋ ਰਸਤੇ ਦਾ ਕਹਿ ਦਈਏ ਨਾ ਬਣਾ ਦਿਓ, ਕੋਈ ਨਹੀਂ, ਬਣਾ ਦਿਆਂਗੇ, ਬਣਾ ਦਿਆਂਗੇ ਕਹਿ ਦਿੰਦੇ ਆ ਜੀ। ਠੀਕ ਹੈ ਜੀ, ਮਿਹਰਬਾਨੀ।
ਲਗਾਤਾਰ ਪੰਜਾਬ ਦੇ ਵਿੱਚ ਕੋਈ ਨਾ ਕੋਈ ਮਾਫੀਆ ਪੈਦਾ ਹੋ ਰਿਹਾ ਹੈ। ਲਗਾਤਾਰ ਕਈ ਵਾਰੀ ਦੇਖਣ ਨੂੰ ਮਿਲਿਆ ਹੈ ਕਿ ਮਾਈਨਿੰਗ ਮਾਫੀਆ ਹੋਵੇ ਜਾਂ ਇਹ ਲੈਂਡ ਮਾਫੀਆ ਹੋਵੇ, ਇਹਨਾਂ ਦੇ ਵੱਲੋਂ ਲਗਾਤਾਰ ਧੜੱਲੇ ਨਾਲ ਦੋ ਨੰਬਰੀ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਦੇ ਨਾਲ ਲੱਗਦੇ ਹਿਮਾਚਲ ਤੋਂ ਪਹਿਲਾਂ ਜੋ ਕਿ ਇੱਕ ਪੰਜਾਬ ਪੁਲਿਸ ਦਾ ਨਾਕਾ ਲਗਾਇਆ ਹੋਇਆ ਹੈ, ਉਸ ਦੇ ਨਾਲ ਹੀ ਇੱਕ ਹਰਿਆਲ ਦਾ ਕ੍ਰੈਸ਼ਰ ਇੰਡਸਟਰੀ ਪੈਂਦੀ ਹੈ, ਜਿੱਥੇ ਕਿ 5-500 ਰੁਪਏ ਦੀ ਪਰਚੀ ਕੱਟੀ ਜਾ ਰਹੀ ਹੈ। ਦੋ ਪਰਚੀਆਂ ਇਹਨਾਂ ਦੇ ਵੱਲੋਂ, ਇੱਕ ਪੀਲੇ ਰੰਗ ਦੀ, ਇੱਕ ਲਾਲ ਰੰਗ ਦੀ ਪਰਚੀ ਜਿਹੜੀ ਹੈ 250-250 ਦੀ ਕੱਟੀ ਜਾ ਰਹੀ ਹੈ। ਪਿਛਲੇ ਦਿਨੀ ਪੁਲਿਸ ਦੇ ਵੱਲੋਂ ਵੀ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਸੀ, ਪਰ ਕੁਝ ਦਿਨ ਕੰਮ ਰੋਕਣ ਤੋਂ ਬਾਅਦ ਇਹਨਾਂ ਦੇ ਵੱਲੋਂ ਫਿਰ ਤੋਂ ਇਸ ਕੰਮ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ। ਅਤੇ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਵੱਡੇ ਦਾਅਵੇ ਕੀਤੇ ਜਾਂਦੇ ਹਨ ਕਿ ਮਾਫੀਆ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਹੈ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਠਾਨਕੋਟ ਦੇ ਵਿੱਚ ਜਿਹੜਾ ਇਹ ਗੁੰਡਾ ਪਰਚੀ ਦਾ ਮਾਫੀਆ ਹੈ, ਇਸ ਨੂੰ ਬੰਦ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ ਹੈ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।